ਗੋਬਿੰਦ ਸਿੰਘ ਜੀ ਦੀ ਜਦ ਉਸ ਨੂੰ ਪਤਾ ਲੱਗਿਆ ਕਿ ਅਨੰਦਪੁਰ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਸਿਰਫ 700 ਸਿੱਖ ਹਨ, ਇਹ ਜਾਣ ਕੇ ਉਸ ਨੂੰ ਬੜੀ ਤਸੱਲੀ ਹੋਈ ਕਿ ਗੁਰੂ ਕੋਲ ਨਾ ਤੋਪਾਂ ਹਨ ਤੇ ਨਾ ਹੀ ਵੱਡੇ ਹਥਿਆਰ, ਉਹਨਾਂ ਕੋਲ ਤੇ ਬਸ ਤੀਰ ਤੇ ਤਲਵਾਰਾਂ ਹੀ ਹਨ। ਸੈਦ ਖਾਨ ਨੂੰ ਆਪਣੇ ਤੇ ਫਿਰ ਹੋਰ ਹੰਕਾਰ ਆ ਗਿਆ ਤੇ ਸੋਚਣ ਲੱਗਾ ਕਿ ਗੁਰੂ ਕੋਲ ਤੇ ਸਿਰਫ 700 ਬੰਦੇ ਹਨ, ਜਦ ਕਿ ਮੇਰੇ ਕੋਲ 10,000 ਦੀ ਫੌਜ ਆ। ਇਹ ਕੀ ਵਿਗਾੜ ਲਵੇਗਾ ਮੇਰਾ? ਅਸਾਂ ਤੇ ਕੁਝ ਪਲ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਤੇ ਜਿੱਤ ਹਾਸਲ ਕਰ ਲੈਣੀ ਆ। ਜਾਨੀ ਜਾਣ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਆਪਣੇ ਮਹਿਲ ਤੋਂ ਖੜੇ ਦੇਖ ਰਹੇ ਸਨ ਕਿ ਕਿਵੇਂ ਸੈਦ ਖਾਂ ਸਾਡੇ ਵਿਰੁੱਧ ਵਿਉਂਤਾਂ ਬਣਾ ਰਿਹਾ ਏ। ਉਸੇ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ 13 ਮੀਲ ਦੂਰ ਇੰਨਾ ਖਿੱਚ ਕੇ ਇੱਕ ਤੀਰ ਚਲਾਇਆ ਕਿ ਸੈਦ ਖਾਂ ਦੀ ਮੰਜੀ ਦੇ ਸੱਜੇ ਪਾਵੇ ਤੇ ਜਾ ਲੱਗਿਆ। ਉਸ ਵੇਲੇ ਇੱਕਦਮ ਸੰਨਾਟਾ ਛਾ ਗਿਆ। ਇਹ ਕੀ ਹੋ ਗਿਆ? ਤੀਰ ਕਿੱਥੋਂ ਆਇਆ? ਸੈਦ ਖਾਂ ਬੋਲਿਆ, ਕਿਸ ਦੀ ਇੰਨੀ ਜੁਰਤ, ਹਾਲੀ ਜੰਗ ਸ਼ੁਰੂ ਵੀ ਨਹੀਂ ਹੋਈ, ਇਹ ਤੀਰ ਕਿੱਧਰੋਂ ਆ ਗਿਆ? ਸੋਚਣ ਲੱਗਾ, ਜ਼ਰੂਰ ਕਿਸੇ ਸ਼ਿਕਾਰੀ ਨੇ ਮਾਰਿਆ ਹੋਣਾ, ਜੇਕਰ ਮੇਰੇ ਮੱਥੇ ਤੇ ਵੱਜ ਜਾਂਦਾ ਮੈਂ ਤਾਂ ਮਾਰ ਹੀ ਜਾਣਾ ਸੀ। ਅੰਦਰੋਂ ਅੰਦਰੀ ਬੜਾ ਹੀ ਘਬਰਾ ਗਿਆ। ਜਦੋਂ ਸਿਪਾਹੀਆਂ ਨੇ ਤੀਰ ਵੇਖਿਆ ਤੇ ਬੋਲੇ, ਇਹ ਤੀਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਏ। ਗੁਰੂ ਜੀ ਦੇ ਤੀਰ ਦੀ ਨਿਸ਼ਾਨੀ ਏ, ਉਹਨਾਂ ਦੇ ਤੀਰ ਤੇ ਸੋਨਾ ਲੱਗਿਆ ਹੁੰਦਾ ਏ। ਇਹ ਸੁਣ ਕੇ ਸੈਦ ਖਾਂ ਹੋਰ ਵੀ ਹੈਰਾਨ ਪਰੇਸ਼ਾਨ ਹੋ ਗਿਆ, ਕਿਉਂਕਿ ਉਸ ਥਾਂ ਤੋਂ ਅਨੰਦਪੁਰ ਸਾਹਿਬ 13 ਮੀਲ ਯਾਨੀ ਕਿ 21 ਕਿਲੋਮੀਟਰ ਦੂਰ ਸੀ। ਉਹ ਬੋਲਿਆ, ਕੋਈ ਐਨੀ ਦੂਰ ਤੀਰ ਕਿਵੇਂ ਛੱਡ ਸਕਦਾ, ਉਹ ਵੀ ਸਟੀਕ ਨਿਸ਼ਾਨੇ ਤੇ? ਜਾਂ ਤਾਂ ਇਹ ਗੁਰੂ ਕੋਈ ਕਰਾਮਾਤੀ ਏ ਤੇ ਜਾਂ ਆਸ-ਪਾਸ ਛੁਪ ਕੇ ਸਾਡੇ ਤੇ ਹਮਲਾ ਕਰ ਰਿਹਾ, ਕਿਉਂਕਿ ਐਨੀ ਦੂਰ ਤੋਂ ਤੀਰ ਕੋਈ ਨਹੀਂ ਛੱਡ ਸਕਦਾ। ਸੈਦ ਖਾਂ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਤੁਸੀਂ ਸਾਰੇ ਜੰਗਲ ਦੀ ਤਲਾਸ਼ੀ ਕਰੋ, ਗੁਰੂ ਆਸ-ਪਾਸ ਹੀ ਲੁਕਿਆ ਹੈ। ਸਿਪਾਹੀਆਂ ਨੇ ਪੂਰਾ ਜੰਗਲ ਛਾਣ ਮਾਰਿਆ, ਪਰ ਉਹਨਾਂ ਨੂੰ ਗੁਰੂ ਜੀ ਨਾ ਲੱਭੇ। ਇਤਿਹਾਸ ਵਿੱਚ ਦਰਜ ਹੈ ਕਿ ਉਸ ਵੇਲੇ ਗੁਰੂ ਜੀ ਨੇ ਇੱਕ ਹੋਰ ਤੀਰ ਖਿੱਚ ਕੇ ਖੱਬੇ ਪਾਸੇ ਛੱਡਿਆ। ਫਿਰ ਤਾਂ ਸੈਦ ਖਾਂ ਹੋਰ ਘਬਰਾ ਗਿਆ, ਕਹਿਣ ਲੱਗਾ, ਹਜੇ ਮੈਦਾਨੇ ਜੰਗ ਦਾ ਐਲਾਨ ਵੀ ਨਹੀਂ ਹੋਇਆ, ਗੁਰੂ ਗੋਬਿੰਦ ਸਿੰਘ ਜੀ ਤੀਰ ਤੇ ਤੀਰ ਚਲਾਈ ਜਾ ਰਹੇ ਹਨ। ਇਸ ਵਾਰ ਗੁਰੂ ਜੀ ਨੇ ਤੀਰ ਦੇ ਨਾਲ ਇੱਕ ਚਿੱਠੀ ਵੀ ਭੇਜੀ ਸੀ, ਜਿਸ ਵਿੱਚ ਉਹਨਾਂ ਨੇ ਲਿਖਿਆ ਸੀ, ਸੈਦ ਖਾਂ, ਤੂੰ 1000 ਫੌਜ ਲੈ ਕੇ ਸਾਡੇ ਉੱਤੇ ਚੜ੍ਹਾਈ ਕਰਨ ਆਇਆ ਏ। ਸੈਦ ਖਾਂ, ਮੈਂ ਤੇਰੇ ਤੋਂ 13 ਮੀਲ ਦੂਰ ਬੈਠਾ ਹਾਂ। ਪਹਿਲਾ ਤੀਰ ਮਾਰਿਆ ਜੋ ਤੇਰੀ ਮੰਜੀ ਦੇ ਸੱਜੇ ਪਾਵੇ ਨੂੰ ਲੱਗਿਆ, ਫਿਰ ਦੂਜਾ ਤੀਰ ਮਾਰਿਆ ਜੋ ਤੇਰੀ ਮੰਜੀ ਦੇ ਖੱਬੇ ਪਾਵੇ ਨੂੰ ਲੱਗਿਆ। ਸੈਦ ਖਾਂ, ਇੱਕ ਗੱਲ ਯਾਦ ਰੱਖੀਂ, ਜੇਕਰ ਇੰਨੀ ਦੂਰੋਂ ਮੈਨੂੰ ਤੇਰੀ ਮੰਜੀ ਦਾ ਪਾਵਾ ਦਿਸ ਗਿਆ ਤੇ ਫਿਰ ਦਿਸਦੀ ਤੇਰੀ ਛਾਤੀ ਵੀ ਆ, ਚਾਹੁੰਦਾ ਤਾਂ ਉੱਥੇ ਵੀ ਮਾਰ ਸਕਦਾ ਸੀ। ਜੇਕਰ ਹੁਣੇ ਮੈਂ ਤੇਰੀ ਛਾਤੀ 'ਚੋਂ ਤੀਰ ਮਾਰ ਦਿੰਦਾ ਤੇ ਤੇਰੀ 1000 ਫੌਜ ਕੀ ਕਰ ਸਕਦੀ ਸੀ।